ਕਿ ਮਨੁੱਖ ਜ਼ਿੰਦਗੀ ਦੇ ਵਿੱਚ ਆਨੰਦ ਕਿੱਦਾਂ ਪ੍ਰਾਪਤ ਕਰਦਾ ਹੈ, ਸਕੂਨ ਕਿੱਦਾਂ ਪ੍ਰਾਪਤ ਕਰਦਾ ਹੈ, ਤੇ ਉਹ ਆਨੰਦ, ਉਹ ਸਕੂਨ, ਉਹ ਖੁਸ਼ੀ, ਉਹ ਸੁੱਖ ਕਿਸ ਜਗ੍ਹਾ ਤੋਂ ਮਿਲਦਾ ਹੈ ਅਤੇ ਕਿੱਦਾਂ ਪ੍ਰਾਪਤ ਹੁੰਦਾ, ਕਿੱਦਾਂ ਹਾਸਲ ਹੁੰਦਾ ਤੇ ਕਿਸ ਜਗ੍ਹਾ ਤੇ ਪ੍ਰਾਪਤ ਹੁੰਦਾ ਹੈ, ਤੇ ਜ਼ਿੰਦਗੀ ਦੇ ਵਿੱਚੋਂ ਇਹਨਾਂ ਦੁਸ਼ਮਣਾਂ ਨੂੰ ਕਿੱਦਾਂ ਖਤਮ ਕਰਦਾ, ਇਹਨਾਂ ਵੈਰੀਆਂ ਨੂੰ ਕਿੱਦਾਂ ਖਤਮ ਕਰਦਾ, ਤੇ ਇਹਨਾਂ ਦੁਸ਼ਮਣਾਂ ਨੂੰ ਖਤਮ ਕਰਕੇ ਇਹਨਾਂ ਵੈਰੀਆਂ ਨੂੰ ਜ਼ਿੰਦਗੀ ਦੇ ਵਿੱਚੋਂ ਕੱਢ ਕੇ, ਵੈਰੀ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਜ਼ਿੰਦਗੀ ਦੇ ਵਿੱਚੋਂ ਇਹਨਾਂ ਨੂੰ ਕੱਢ ਕੇ ਕਿੱਦਾਂ ਸਕੂਨ ਹਾਸਲ ਕਰਦਾ। ਰਹਾਉ ਵਾਲੇ ਬੰਦ ਵਿੱਚ ਸਤਿਗੁਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਮਹਾ ਆਨੰਦ ਅਚਿੰਤ ਸਹਿਜਾਇਆ, ਦੁਸ਼ਮਨ ਦੂਤ ਮੁਏ ਸੁਖ ਪਾਇਆ। ਰਹਾਉ ਵਾਲੇ ਬੰਦ ਵਿੱਚ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਿਉਂਕਿ ਸ਼ਬਦ ਦਾ ਰਹਾਉ ਵਾਲਾ ਬੰਦ ਸ਼ਬਦ ਦੀ ਟੇਕ ਹੁੰਦੀ ਹੈ, ਜਿਸ ਵਿੱਚ ਸ਼ਬਦ ਦਾ ਤਤਸਾਰ ਦਿੱਤਾ ਹੁੰਦਾ ਹੈ। ਤੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਮਹਾ ਆਨੰਦ ਅਚਿੰਤ ਸਹਿਜਾਇਆ। ਆਨੰਦ ਕੀ ਹੈ? ਆਪਾਂ ਆਨੰਦ ਕਿਹਨੂੰ ਮੰਨਦੇ ਆ, ਕਿਹਨੂੰ ਸਮਝਦੇ ਆ? ਆਪਾਂ ਚੰਗਾ ਭੋਜਨ ਛਕ ਲਿਆ, ਚੰਗਾ ਲੰਗਰ ਛਕ ਲਿਆ, ਤੇ ਛਕ ਕੇ ਆਪਾਂ ਕਹਿ ਦਿੰਦੇ ਕਿ ਲੰਗਰ ਛਕ ਕੇ, ਭੋਜਨ ਛਕ ਕੇ ਆਨੰਦ ਆ ਗਿਆ। ਕਿਸੇ ਜਗ੍ਹਾ ਤੇ ਗਏ, ਜਾ ਕੇ ਘੁੰਮੇ ਫਿਰੇ, ਉਸ ਜਗ੍ਹਾ ਤੇ ਜਾ ਕੇ ਘੁੰਮ ਕੇ ਕਹਿੰਦੇ ਆ ਕਿ ਉਹ ਘੁੰਮਣ ਦੇ ਨਾਲ, ਵੱਖ-ਵੱਖ ਥਾਵਾਂ ਦੇਖਣ ਦੇ ਨਾਲ, ਵੱਖ-ਵੱਖ ਸਥਾਨਾਂ ਤੇ ਜਾਣ ਦੇ ਨਾਲ ਆਨੰਦ ਆ ਗਿਆ। ਤੇ ਕਈ ਵਾਰ ਗੁਰਦੁਆਰੇ ਆ ਕੇ ਬਾਣੀ ਨੂੰ ਪੜ੍ਹਿਆ, ਸੁਣਿਆ, ਬੈਠੇ ਤੇ ਸੁਣ ਕੇ ਆਨੰਦ ਆ ਗਿਆ। ਕਹਿੰਦੇ ਉਹ ਆਨੰਦ ਨਹੀਂ।
ਉਹ ਇੱਕ ਮਹਿਸੂਸ ਕਰਨਾ, ਉਹ ਫੀਲਿੰਗ ਹੈ। ਉਹ ਤੈਨੂੰ ਚੰਗਾ ਲੱਗਾ, ਉਹ ਫੀਲਿੰਗ ਹੈ। ਅਸਲ ਆਨੰਦ ਕੀ ਹੈ? ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ। ਪਾਤਸ਼ਾਹ ਕਹਿੰਦੇ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਕਹਿੰਦੇ ਆਨੰਦ ਜਾਣਿਆ ਕਿੱਥੋਂ ਜਾਏਗਾ, ਸਮਝਿਆ ਕਿੱਥੋਂ ਜਾਏਗਾ? ਕਹਿੰਦੇ ਗੁਰੂ ਕੋਲੋਂ। ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲਬਿਖ ਕੱਟੇ, ਗਿਆਨ ਅੰਜਨ ਸਾਰਿਆ। ਕਹਿੰਦੇ ਮਾਲਕ ਨੇ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਕਿਲਬਿਖ ਪਾਪ ਕੱਟ ਦਿੱਤੇ, ਜ਼ਿੰਦਗੀ ਦੇ ਵਿੱਚੋਂ ਦੁੱਖ ਦੂਰ ਕਰ ਦਿੱਤੇ। ਤੇ ਉਹ ਦੁੱਖ ਦੂਰ ਕਰਕੇ, ਉਹਨਾਂ ਦੁਸ਼ਮਣਾਂ ਨੂੰ ਦੂਰ ਕਰਕੇ, ਉਹ ਜਮ ਵਿਕਾਰ ਦੂਰ ਕਰਕੇ ਗਿਆਨ ਅੰਜਨ ਸਾਰਿਆ। ਤੇ ਅੰਤਲੀ ਪੰਕਤੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਦੀ ਬਖਸ਼ਿਸ਼ ਕਰਦੇ, ਕਹਿੰਦੇ ਕਹੈ ਨਾਨਕ ਇਹ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ। ਕਹਿੰਦੇ ਆਨੰਦ ਇਹ ਹੈ ਅਸਲ, ਸਕੂਨ ਇਹ ਹੈ ਅਸਲ, ਖੁਸ਼ੀ ਇੱਥੋਂ ਮਿਲਣੀ ਆ, ਆਨੰਦ ਇੱਥੋਂ ਮਿਲਣਾ, ਸੁੱਖ ਇੱਥੋਂ ਮਿਲਣਾ ਹੈ, ਗੁਰੂ ਦੇ ਕੋਲ ਆ ਕੇ ਉਹ ਸਿੱਖਿਆ ਹਾਸਲ ਕਰਕੇ, ਉਹ ਸੋਚ ਪ੍ਰਾਪਤ ਕਰਕੇ। ਕਹਿੰਦੇ ਆਨੰਦ ਸੁਣੋ ਵਡ ਭਾਗੀਓ, ਹੇ ਵਡਭਾਗੀ ਜਨੋ, ਆਨੰਦ ਸੁਣੋ ਕੀ ਹੈ? ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ। ਕਹਿੰਦੇ ਅਸਲ ਆਨੰਦ ਉਹ ਹੈ ਜਿੱਥੇ ਸਾਰੇ ਮਨੋਰਥ ਪੂਰੇ ਹੋ ਜਾਣ, ਕਿਸੇ ਚੀਜ਼ ਦੀ ਮਨ ਦੇ ਵਿੱਚ ਇੱਛਾ ਨਾ ਰਹਿ ਜਾਵੇ, ਕਿਸੇ ਚੀਜ਼ ਦੀ ਮਨ ਦੇ ਵਿੱਚ ਤ੍ਰਿਸ਼ਨਾ ਨਾ ਰਹਿ ਜਾਵੇ, ਕਿਸੇ ਚੀਜ਼ ਦੀ ਮਨ ਦੇ ਵਿੱਚ ਉਹ ਲੋਭ ਨਾ ਹੋਵੇ, ਉਹ ਹੰਕਾਰ ਨਾ ਹੋਵੇ। ਕਹਿੰਦੇ ਜਦੋਂ ਸਾਰੇ ਮਨੋਰਥ ਪੂਰੇ ਹੋ ਜਾਂਦੇ ਨੇ ਨਾ, ਕਹਿੰਦੇ ਅਸਲ ਆਨੰਦ ਤਾਂ ਉਹ ਹੈ। ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਕਹਿੰਦੇ ਜਿਹਨੂੰ ਮਿਲ ਕੇ ਆਨੰਦ ਮਿਲ ਜਾਵੇ, ਪ੍ਰਾਪਤ ਹੋ ਜਾਵੇ, ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ।
ਹਰ ਪਰਮ ਪਦ ਲਹੀਐ। ਕਹਿੰਦੇ ਮਨ ਦੀਆਂ ਦੁਬਿਧਾਵਾਂ ਜਦੋਂ ਬਿਨਸ ਜਾਂਦੀਆਂ ਨੇ ਨਾ, ਖਤਮ ਹੋ ਜਾਂਦੀਆਂ ਨੇ, ਤੇ ਉਹ ਇਨਸਾਨ ਪਰਮ ਪਦਵੀ ਪ੍ਰਾਪਤ ਕਰ ਲੈਂਦਾ, ਉੱਚੀ ਪਦਵੀ ਪ੍ਰਾਪਤ ਕਰ ਲੈਂਦਾ ਹੈ। ਜਿਸ ਅਵਸਥਾ ਦੇ ਵਿੱਚ ਜਾ ਕੇ ਉਸ ਇਨਸਾਨ ਨੂੰ ਕਿਸੇ ਚੀਜ਼ ਦਾ ਲੋਭ ਨਹੀਂ ਰਹਿ ਜਾਂਦਾ, ਕਿਸੇ ਚੀਜ਼ ਦਾ ਲਾਲਚ ਨਹੀਂ ਰਹਿ ਜਾਂਦਾ, ਉਹਦੇ ਮਨੋਰਥ ਪੂਰੇ ਹੋ ਜਾਂਦੇ ਨੇ। ਪਾਤਸ਼ਾਹ ਕਹਿੰਦੇ ਆਨੰਦ ਸੁਨੋ ਵਡਭਾਗੀਓ ਸਗਲ ਮਨੋਰਥ ਪੂਰੇ। ਕਹਿੰਦੇ ਆਹ ਹੈ ਆਨੰਦ ਅਸਲੀ, ਆਹ ਹੈ ਅਸਲੀ ਸੁੱਖ। ਤੇ ਉਹ ਮਿਲਣਾ ਕਿੱਥੋਂ ਹੈ? ਗੁਰੂ ਦੇ ਦਰ ਤੇ ਆ ਕੇ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਕਹਿੰਦੇ ਜਦੋਂ ਮੈਂ ਸਤਿਗੁਰੂ ਨੂੰ ਪਾ ਲਿਆ ਨਾ, ਗੁਰੂ ਨੂੰ ਹਾਸਲ ਕਰ ਲਿਆ, ਹਾਸਲ ਕਰਨਾ ਭਾਵ ਉਹਦੀਆਂ ਵਿਚਾਰਾਂ ਮੈਂ ਜ਼ਿੰਦਗੀ ਵਿੱਚ ਹਾਸਲ ਕਰ ਲੈਣੀਆਂ, ਉਹਦੇ ਗੁਣ ਜ਼ਿੰਦਗੀ ਵਿੱਚ ਲੈ ਆਉਣੇ, ਉਹ ਸੋਚ ਜ਼ਿੰਦਗੀ ਵਿੱਚ ਲੈ ਆਉਣੀ ਜਿਹੜੀ ਸੋਚ ਜੋਰਾਵਰ ਸਿੰਘ ਫਤਿਹ ਸਿੰਘ ਵਿੱਚ ਸੀ, ਉਹ ਸੋਚ ਨੂੰ ਜ਼ਿੰਦਗੀ ਵਿੱਚ ਲੈ ਕੇ ਆਉਣਾ। ਉਹ ਲਾਲਚ ਵਿੱਚ ਆ ਕੇ, ਲੋਭ ਵਿੱਚ ਆ ਕੇ ਉਹ ਕਦੇ ਵੀ ਸਿੱਖੀ ਤੋਂ ਮੁਨਕਰ ਨਹੀਂ ਹੋਏ, ਧਰਮ ਨਹੀਂ ਛੱਡਿਆ। ਅਨੇਕਾਂ ਲਾਲਚ ਦਿੱਤੇ ਗਏ ਨੇ, ਉਮਰ ਭਾਵੇਂ ਛੋਟੀ ਹੈ ਪਰ ਉਹਨਾਂ ਦੇ ਅੰਦਰ ਜਜ਼ਬਾ ਹੈ, ਉਹਨਾਂ ਦੇ ਅੰਦਰ ਉਹ ਸੋਚ ਪੈਦਾ ਕੀਤੀ ਹੋਈ ਹੈ ਮਾਤਾ ਗੁਜਰ ਕੌਰ ਨੇ। ਦਾਦੀ ਨੇ ਗੋਦ ਵਿੱਚ ਬਹਾ ਕੇ ਉਹ ਲੋਰੀਆਂ ਦਿੱਤੀਆਂ ਨੇ। ਗੁਰੂ ਅਰਜਨ ਪਾਤਸ਼ਾਹ ਜੀ ਦੀਆਂ ਘਟਨਾਵਾਂ, ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਉਹਨਾਂ ਦੀ ਸ਼ਹਾਦਤ, ਉਹ ਸਾਰੇ ਵਿਚਾਰ ਉਹਨਾਂ ਨੂੰ ਦੱਸੀ ਹੈ ਤੇ ਉਹਨਾਂ ਦੇ ਮਨ ਦੇ ਵਿੱਚੋਂ ਜਜ਼ਬਾ ਪੈਦਾ। ਤੇ ਕਈ ਵਾਰ ਸਤਿਗੁਰ ਪਾਤਸ਼ਾਹ ਜੀ ਜੇਕਰ ਸਾਡੇ ਵਿੱਚ ਆ ਕੇ ਦੇਖਣ, ਮੈਂ ਤਾਂ ਤੁਹਾਨੂੰ ਇਹ ਜੋਰਾਵਰ ਸਿੰਘ, ਫਤਿਹ ਸਿੰਘ, ਅਜੀਤ ਸਿੰਘ, ਜੁਝਾਰ ਸਿੰਘ ਦੇ ਕੇ ਗਿਆ ਸੀ, ਅੱਜ ਤੁਹਾਡੇ ਵਿੱਚੋਂ ਕੋਈ ਦਿਖਦਾ ਨਹੀਂਗਾ। ਇੱਕ ਵੀਰ ਨੇ ਬਹੁਤ ਸੋਹਣਾ ਲਿਖਿਆ, ਲਾਈਨਾਂ ਲਿਖੀਆਂ, ਕਹਿੰਦੇ ਕੀ ਗੱਲ ਹੋ ਗਈ ਸਿੰਘਾ, ਅੱਜ ਤੂੰ ਇਕੱਲਾ ਹੀ ਤੁਰਿਆ ਆਉਣਾ ਏ, ਕਿਹੜੀ ਗੱਲੋਂ ਨਾਲ ਮੇਰੇ ਤੂੰ ਨਜ਼ਰਾਂ ਨਹੀਂ ਮਿਲਾਉਂਦਾ ਏ? ਨਾਲ ਨਹੀਂ ਤੂੰ ਲੈ ਕੇ ਆਇਆ ਜਾਂ ਫਿਰ ਆਉਂਦਾ ਪਿੱਛੇ ਆ, ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਆ? ਕਹਿੰਦੇ ਤੈਨੂੰ ਤਾਂ ਮੈਂ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ ਦੇ ਕੇ ਗਿਆ ਸੀ, ਉਹ ਸੋਚ ਨਹੀਂ ਦਿਖਦੀ ਅੱਜ ਮੈਨੂੰ, ਉਹਨਾਂ ਬੱਚਿਆਂ ਦੇ ਵਿੱਚ ਉਹ ਕਿਰਦਾਰ ਨਹੀਂ ਦਿਖਦਾ, ਉਹਨਾਂ ਬੱਚਿਆਂ ਦੇ ਵਿੱਚ ਉਹ ਗੁਣ ਨਹੀਂ ਦਿਖਦੇ, ਉਹ ਗੁਣ ਨਹੀਂ ਝਲਕਦੇ ਜਿਹੜੇ ਉਸ ਸਾਹਿਬਜ਼ਾਦਿਆਂ ਦੇ ਵਿੱਚ ਸਨ।
ਕਹਿੰਦੇ ਉਹ ਸੋਚ ਨਹੀਂ ਦਿਖਦੀ। ਕਹਿੰਦੇ ਆਨੰਦ ਉਦੋਂ ਆਉਂਦਾ ਜਦੋਂ ਗੁਰੂ ਦੇ ਨਾਲ ਮਿਲ ਕੇ ਆਪਣਾ ਜੀਵਨ ਬਤੀਤ ਕੀਤਾ ਹੋਵੇ, ਸਾਰੇ ਮਨੋਰਥ ਪੂਰੇ ਹੋ ਜਾਣ। ਜਿੱਥੇ ਆਪਾਂ ਪੰਕਤੀ ਸ਼ਰਵਣ ਕੀਤੀ, ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਈਐ। ਉੱਚੀ ਅਵਸਥਾ, ਜਿਸ ਅਵਸਥਾ ਦੇ ਵਿੱਚ ਰਜੋ ਤਮੋ ਸਤੋ, ਕਹਿੰਦੇ ਇਹ ਗੁਣ ਇਹਨਾਂ ਤੋਂ ਉੱਪਰ ਉੱਠ ਜਾਂਦਾ, ਸੋਚ ਆਪਣੀ ਉੱਪਰ ਚੁੱਕ ਲੈਂਦਾ ਹੈ। ਜਿੱਥੇ ਬਾਬਾ ਫਰੀਦ ਜੀ ਕਹਿੰਦੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਐ ਜੱਗ। ਬਾਬਾ ਫਰੀਦ ਜੀ ਕਹਿੰਦੇ ਮੈਂ ਤਾਂ ਸਮਝਦਾ ਸੀ ਦੁੱਖ ਮੈਨੂੰ ਹੀ ਹੈ, ਦੁਖੀ ਮੈਂ ਹੀ ਹਾਂ। ਜਦੋਂ ਮੈਂ ਜਗਤ ਦੇ ਵਿੱਚ ਜਾ ਕੇ ਦੇਖਿਆ ਹੈ ਨਾ, ਆਪਣੀ ਸੋਚ ਨੂੰ ਉੱਪਰ ਚੁੱਕ ਕੇ ਦੇਖਿਆ, ਕਹਿੰਦੇ ਫਿਰ ਪਤਾ ਲੱਗਾ ਇਹ ਦੁੱਖ ਤਾਂ ਹਰ ਘਰ ਘਰ ਦੇ ਵਿੱਚ ਹੈ। ਜਿਹਨੂੰ ਵੀ ਫਰੋਲ ਕੇ ਦੇਖ ਲਵੋ, ਜਿਹਦੇ ਨਾਲ ਵਿਚਾਰ ਕਰਕੇ ਦੇਖ ਲਵੋ, ਮੇਰੇ ਤੋਂ ਪਹਿਲਾਂ ਉਹ ਆਪਣੇ ਦੁੱਖ ਸੁਣਾਉਣ ਲੱਗ ਪੈਂਦਾ। ਦੁੱਖ ਸਬਾਇਐ ਜੱਗ, ਉੱਚੈ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ। ਕਹਿੰਦੇ ਉੱਚੈ ਚੜ੍ਹ ਕੇ ਦੇਖਿਆ, ਉੱਚੈ ਚੜ੍ਹ ਕੇ ਭਾਵ ਕਿਹੜੀ ਸੋਚ? ਕੋਈ ਉੱਚੀ ਥਾਂ ਤੇ ਜਾ ਕੇ, ਕੋਈ ਉੱਚੀ ਜਗ੍ਹਾ ਤੇ ਚੜ੍ਹ ਕੇ ਨਹੀਂ, ਆਪਣੀ ਸੋਚ ਨੂੰ ਜਦੋਂ ਮੈਂ ਉੱਪਰ ਚੁੱਕ ਕੇ ਦੇਖਿਆ ਨਾ, ਫਿਰ ਪਤਾ ਲੱਗਾ ਏ ਕਿ ਹਰ ਇਨਸਾਨ ਹੀ ਦੁਖੀ ਹੈ। ਕੋਈ ਉੱਚੇ ਥਾਂ ਤੇ ਜਾ ਕੇ ਨਹੀਂ, ਆਪਣੀ ਸੋਚ ਨੂੰ ਉੱਪਰ ਚੁੱਕਣਾ। ਇਸ ਮਾਇਆ ਵਾਲੇ ਪਦਾਰਥਾਂ ਤੋਂ, ਇਹਨਾਂ ਵਾਸ਼ਨਾਵਾਂ ਤੋਂ ਆਪਣੀ ਸੋਚ ਨੂੰ ਉੱਪਰ ਚੁੱਕਣਾ ਜਦੋਂ, ਕਹਿੰਦੇ ਫਿਰ ਪਤਾ ਲੱਗਦਾ ਅਸਲ ਆਨੰਦ ਕੀ ਹੈ, ਫਿਰ ਪਤਾ ਲੱਗਦਾ ਅਸਲ ਸਕੂਨ ਕੀ ਹੈ, ਤੇ ਉਹ ਸਕੂਨ ਮਿਲਦਾ ਕਿੱਥੋਂ ਹੈ ਤੇ ਪ੍ਰਾਪਤ ਕਿੱਥੋਂ ਹੁੰਦਾ। ਪਾਤਸ਼ਾਹ ਕਹਿੰਦੇ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕਹਿੰਦੇ ਜਦੋਂ ਸਤਿਗੁਰੂ ਨੂੰ ਪਾ ਲਿਆ ਨਾ, ਆਨੰਦ ਉਦੋਂ ਮਿਲਿਆ ਮੈਨੂੰ। ਤੇ ਇਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਜੀ ਪਾਵਨ ਪੰਕਤੀ 'ਚ ਕਹਿੰਦੇ ਮਹਾ ਆਨੰਦ ਅਚਿੰਤ ਸਹਿਜ ਆਇਆ। ਕਹਿੰਦੇ ਮੈਨੂੰ ਉਦੋਂ ਉਹ ਆਨੰਦ ਪ੍ਰਾਪਤ ਹੋਇਆ, ਮਨ ਦੇ ਵਿੱਚੋਂ ਚਿੰਤਾਵਾਂ ਸਾਰੀਆਂ ਖਤਮ ਹੋ ਗਈਆਂ ਤੇ ਉਹ ਅਵਸਥਾ ਪ੍ਰਾਪਤ ਹੋ ਗਈ, ਸਹਿਜ ਆਇਆ। ਕਹਿੰਦੇ ਜਿੱਥੇ ਆਨੰਦ ਹੋਏਗਾ ਨਾ, ਉੱਥੇ ਸਹਿਜ ਹੋਏਗਾ, ਅਡੋਲਤਾ ਹੋਏਗੀ, ਮਨ ਡੋਲੇਗਾ ਨਹੀਂ। ਉੱਥੇ ਪਹੁੰਚ ਕੇ ਇਨਸਾਨ ਉਹਦੇ ਕੋਲ ਸਬਰ ਆ ਜਾਏਗਾ। ਸਬਰ ਇੱਕ ਬਹੁਤ ਵੱਡੀ ਚੀਜ਼ ਹੈ।
ਜੇ ਸਬਰ ਬਾਰੇ ਵਿਚਾਰ ਸਿੱਖਣੀ ਹੋਏ ਨਾ, ਮਾਂ ਕੋਲੋਂ ਸਿੱਖੋ। ਮਾਂ ਆਪਣੇ ਪੁੱਤ ਨੂੰ ਖਵਾ ਦੇਗੀ, ਪਰਿਵਾਰ ਨੂੰ ਛਕਾ ਦੇਗੀ, ਭਾਵੇਂ ਲੰਗਰ ਜਿੰਨਾ ਮਰਜ਼ੀ ਸਵਾਦਿਸ਼ਟ ਬਣਿਆ ਹੋਵੇ, ਕੋਈ ਵੀ ਚੀਜ਼ ਜਿੰਨੀ ਮਰਜ਼ੀ ਸਵਾਦਿਸ਼ਟ ਬਣੀ ਹੋਏ, ਪਰ ਉਹ ਇਹ ਨਹੀਂ ਸੋਚੇ ਕਿ ਮੈਂ ਪਹਿਲਾਂ ਆਪਣੇ ਵਾਸਤੇ ਕੱਢ ਲਵਾਂ ਤੇ ਦੂਜਿਆਂ ਨੂੰ ਬਾਅਦ ਚ ਖਵਾਵਾਂਗੀ। ਸਭ ਤੋਂ ਪਹਿਲਾਂ ਪਰਿਵਾਰ, ਬੱਚੇ, ਪਤਨੀ, ਪਤੀ ਹੈ ਪਹਿਲਾਂ, ਬੱਚੇ ਨੇ, ਮਾਤਾ ਪਿਤਾ ਹੈ, ਸੱਸ ਸਹੁਰਾ ਹੈ, ਭਰਾ ਭੈਣ ਹੈ, ਕਹਿੰਦੇ ਪਹਿਲਾਂ ਉਹਨਾਂ ਨੂੰ ਖਵਾਏਗੀ। ਸਬਰ, ਜਦੋਂ ਉਹ ਸੋਚ ਆ ਜਾਂਦੀ ਹੈ ਨਾ, ਕਹਿੰਦੇ ਜਿੱਥੇ ਆਨੰਦ ਹੋਏਗਾ ਉੱਥੇ ਸਹਿਜ ਹੋਏਗਾ। ਸਹਿਜ ਦਾ ਭਾਵ ਅਡੋਲਤਾ, ਫਿਰ ਉਹ ਮਨ ਡੋਲਦਾ ਨਹੀਂਗਾ।